ਸਚਿਆਕਾਲ ਮੈਗਾ ਗੰਦੀਪ ਕੋਰ ਤੇ ਤੁਸੀਂ ਵੀ ਦੇਖ ਰਹੇ ਹੋ ਰਫਤਾਰ نیوز ਆਫਰ ਸ਼ੁਰੂ ਕਰਦੇ ਹਾਂ ਪਹਿਲੀ ਖਬਰ ਤੋਂ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਨੇ ਸਾਬਕਾ ਰਾਸ਼ਟਰਪਤੀ ਰੋਨਾਲਡ ਰੀਗਨ ਦੀ ਵਿਸ਼ੇਸ਼ਤਾ ਵਾਲੀ ਫਰੀਬੀ ਇਸ਼ਤਿਹਾਰ ਜੋ ਜੋ ਐਮ ਐਲ ਬੀ ਵਰਡ ਸੀਰੀਜ਼ ਦੌਰਾਨ ਪ੍ਰਸਾਰਿਤ ਕੀਤਾ ਗਿਆ ਸੀ ਉਸ ਨੂੰ ਲੈ ਕੇ ਕੈਨੇਡਾ ਉਤੇ ਪਹਿਲਾਂ ਤੋਂ ਲਾਗੂ ਟੈਕਸਾਂ ਤੋਂ ਇਲਾਵਾ 10% ਦੀ ਦਾਅਵਾ ਕਰ ਦਿੱਤਾ ਗਿਆ ਡੋਨਲਡ 트ੰਪ ਨੇ ਸੋਸ਼ਲ ਮੀਡੀਆ 'ਤੇ ਪੋਸਟ ਕੀਤੀ ਹੈ ਕਿ ਰੋਨਾਲਡ ਰੀਗਨ ਕੌਮੀ ਸੁਰੱਖਿਆ ਤੇ ਆਰਥਿਕਤਾ ਦੇ ਉਦੇਸ਼ਾਂ ਲਈ ਟੈਕਸਾਂ ਨੂੰ ਪਸੰਦ ਕਰਦੇ ਨੇ ਪਰ ਕੈਨੇਡਾ ਨੇ ਕਿਹਾ ਕਿ ਉਹ ਇਸ ਨੂੰ ਪਸੰਦ ਨਹੀਂ ਕਰਦੇ ਉਹਨਾਂ ਕੈਨੇਡਾ ਦੇਸ਼ ਤਿਹਾਰ ਨੂੰ ਤੁਰੰਤ ਹਟਾ ਦਿੱਤਾ ਜਾਣਾ ਸੀ ਪਰ ਉਹਨਾਂ ਨੇ ਇਸ ਨੂੰ ਕੱਲ ਰਾਤ ਵਰਡ ਸੀਰੀਜ਼ ਦੌਰਾਨ ਚੱਲਣ ਦਿੱਤਾ ਇਹ ਜਾਣਦੇ ਹੋਏ ਕਿ ਇਹ ਇੱਕ ਧੋਖਾ ਸੀ ਤੱਥਾਂ ਦੀ ਗੰਭੀਰ ਗਲਤ ਪੇਸ਼ਕਾਰੀ ਤੇ ਦੁਸ਼ਮਣੀ ਵਾਲੀ ਕਾਰਵਾਈ ਕਾਰਨ ਮੈਂ ਕੈਨੇਡਾ ਉਤੇ ਲਾਗੂ ਟੈਕਸਾਂ 'ਚ 10% ਦਾ ਵਾਅਦਾ ਕਰ ਰਹੇ ਹਨ ਜੋ ਉਹ ਹੁਣ ਅਦਾ ਕਰ ਰਹੇ ਨੇ ਉਸ ਤੋਂ ਇਲਾਵਾ ਇਸ ਮਾਮਲੇ ਉਤੇ ਤੁਹਾਡੇ ਧਿਆਨ ਲਈ ਧੰਨਵਾਦ ਇਹ ਸਭ ਕੁਝ ਡੋਨਲਡ ਟਰੰਪ ਨੇ ਕਿਹਾ ਕਈ ਕੈਨੇਡੀਅਨ ਉਤਪਾਦਾਂ ਉਤੇ ਪਹਿਲਾਂ ਹੀ 35% ਦੀ ਟੈਕਸ ਲਗਾ ਚੁੱਕਾ ਹੈ ਜਦੋਂ ਕਿ ਸਟੀਲ ਤੇ ਐਲੂਮੀਨੀਅਮ ਉਤੇ 50% ਦੀ ਟੈਕਸ ਲੱਗਦਾ ਹੈ ਤੇ ਊਰਜਾ ਉਤਪਾਦਾਂ ਉਤੇ ਸਿਰਫ 10% ਦੀ ਟੈਕਸ ਹੈ 트럼ਪ ਨੇ ਇਹ ਸਪਸ਼ਟ ਨਹੀਂ ਕੀਤਾ ਕਿ ਇਹ ਵਾਦੂ 10% ਦੀ ਕਿਹੜੇ ਉਤਪਾਦਾਂ ਜਾਂ ਖੇਤਰਾਂ ਉਤੇ ਲਾਗੂ ਹੋਵੇਗਾ ਇਸ ਤੋਂ ਪਹਿਲਾਂ ਸ਼ਨੀਚਰਵਾਰ ਨੂੰ ਰਾਸ਼ਟਰਪਤੀ ਡੋਨਲਡ ਟਰੰਪ ਨੇ ਏਸ਼ੀਆ ਦੀ ਯਾਤਰਾ ਲਈ ਵਾਈਟ ਹਾਊਸ ਤੋਂ ਰਵਾਨਾ ਹੋਣ ਤੋਂ ਕੁਝ ਹੀ ਸਮਾਂ ਪਹਿਲਾਂ ਕੈਨੇਡੀਅਨ ਪ੍ਰਧਾਨ ਮੰਤਰੀ ਮਾਰਕ ਕਾਰਨੀ ਨਾਲ ਮੁਲਾਕਾਤ ਕਰਨ ਤੋਂ ਇਨਕਾਰ ਕਰ ਦਿੱਤਾ ਸੀ ਵਿਵਾਦਪੂਰਨ ਇਸ਼ਤਿਹਾਰ 'ਚ ਸਾਬਕਾ ਯੂਐਸ ਰਾਸ਼ਟਰਪਤੀ ਰੋਨਾਲਡ ਰੀਗਨ ਦੀ ਇੱਕ ਕਲਿੱਪ ਦੀ ਵਰਤੋਂ ਕੀਤੀ ਗਈ ਹੈ ਜਿਸ ਨੂੰ ਕਥਿਤ ਤੌਰ 'ਤੇ ਟੈਕਸਾਂ ਦੇ ਵਿਰੁੱਧ ਹੋਣ ਦੇ ਰੂਪ 'ਚ ਗਲਤ ਤਰੀਕੇ ਨਾਲ ਪੇਸ਼ ਕੀਤਾ ਗਿਆ ਰਿਪੋਰਟ ਅਨੁਸਾਰ ਓਨ Ontario ਸਰਕਾਰ ਨੇ ਇਸ ਇਸ਼ਤਿਹਾਰ ਲਈ ਭੁਗਤਾਨ ਕੀਤਾ ਸੀ ਜੋ ਪ੍ਰਮੁੱਖ US ਨੈਟਵਰਕਾਂ ਉਤੇ ਚੱਲ ਰਿਹਾ ਹੈ ਤੇ ਜਿਸ ਉਤੇ 75 ਮਿਲੀਅਨ ਡਾਲਰ ਦੀ ਲਾਗਤ ਆਈ ਹੈ ਰੂਸ ਦੇ ਮਜ਼ਾਈਲ ਦੇ ਡਰੋਨ ਹਮਲੇ 'ਚ ਚਾਰ ਯੂਕਰੇਨੀ ਮਾਰੇ ਗਏ ਅਤੇ 16 ਹੋਰ ਜ਼ਖਮੀ ਹੋਏ ਨੇ ਯੂਕਰੇਨ ਦੀ ਰਾਸਤਾ ਨੀ ਕਿਵਚ ਸ਼ਨੀਚਰ ਵਾਰ ਤੜਕੇ ਬੈਲਿਸਟਿਕ ਮਜ਼ਾਈਲ ਹਮਲੇ 'ਚ ਦੋ ਲੋਕ ਹਲਾਕ ਤੇ 9 ਹੋਰ ਜ਼ਖਮੀ ਹੋ ਗਏ ਇੱਕ ਥਾਂ ਉਤੇ ਗੈਰ ਰਹਾਇਸ਼ੀ ਇਮਾਰਤ 'ਚ ਅੱਗ ਲੱਗੀ ਤੇ ਇੱਕ ਮਜ਼ਾਈਲ ਨੂੰ ਹਵਾ 'ਚ ਹੀ ਖਤਮ ਕਰਨ ਮਗਰੋਂ ਉਸਦਾ ਮਲਬਾ ਦੂਜੀ ਥਾਂ ਉਤੇ ਡਿੱਗਿਆ ਜਿਸ ਕਾਰਨ ਨੇੜਲੀ ਇਮਾਰਤਾਂ ਦੀਆਂ ਬਾਰੀਆਂ ਨੂੰ ਨੁਕਸਾਨ ਪਹੁੰਚਿਆ ਇਸੀ ਤਰ੍ਹਾਂ ਇੱਕ ਹੋਰ ਖਿੱਤੇ 'ਚ ਹਮਲੇ ਦੌਰਾਨ 2 ਜਣੇ ਮਾਰੇ ਗਏ ਅਤੇ 7 ਹੋਰ ਵਿਅਕਤੀ ਜ਼ਖਮੀ ਹੋਏ ਨੇ ਹਮਲਿਆਚ ਅਪਾਰਟਮੈਂਟ ਕਈ ਕਰ ਇੱਕ ਦੁਕਾਨ ਤੇ ਵਾਹਨ ਨੁਕਸਾਨੇ ਗਏ ਨੇ ਯੂਕਰੇਨ ਦੀ ਹਵਾਈ ਫੌਜ ਨੇ ਕਿਹਾ ਕਿ ਰੂਸ ਨੇ ਨੋ ਮਜ਼ਾਈਲਾਂ ਤੇ ਬਹਰ ਡਰੋਨ ਦਾਗੇ ਸਨ ਜਿਨ੍ਹਾਂ ਚੋਂ ਚਾਰ ਮਜ਼ਾਈਲਾਂ ਤੇ 50 ਡਰੋਨ ਨੂੰ ਹਵਾਛੇ ਨਸ਼ਟ ਕਰ ਦਿੱਤਾ ਗਿਆ ਯੂਕਰੇਨੀ ਰਾਸ਼ਟਰਪਤੀ ਵਲੋਦਮੀਰ ਜ਼ੇਲਨਸਕੀ ਨੇ ਅਮਰੀਕਾ ਨੂੰ ਅਪੀਲ ਕੀਤੀ ਹੈ ਕਿ ਉਹ ਰੂਸ ਦੀਆਂ ਦੋ ਤੇਲ ਕੰਪਨੀਆਂ ਦੀ ਥਾਂ ਉਤੇ ਪੂਰੇ ਸੈਕਟਰ ਉਤੇ ਹੀ ਪਾਬੰਦੀਆਂ ਲਗਾਉਣ ਉਹਨਾਂ ਲੰਬੀ ਦੂਰੀ ਦੇ ਮਜ਼ਾਈਲਾਂ ਦੇਣ ਦੀ ਵੀ ਮੰਗ ਕੀਤੀ ਹੈ ਤਾਂ ਜੋ ਰੂਸ ਉਤੇ ਜਵਾਬੀ ਹਮਲੇ ਕੀਤੇ ਜਾ ਸਕਣ ਲੰਡਨ ਚ ਜ਼ੇਲਨਸਕੀ ਨੇ ਯੂਰੋਪੀਅਨ ਗਵਨ ਨਾਲ ਗੱਲਬਾਤ ਕੀਤੀ ਜਿਨ੍ਹਾਂ ਯੂਕਰੇਨ ਦੀ ਰੱਖਿਆ ਲਈ ਫੌਜੀ ਸਹਾਇਤਾ ਦੇਣ ਦਾ ਵਚਨ ਦਿੱਤਾ ਤੇ ਮੀਟਿੰਗ ਦੀ ਮੇ ਜਬਾਨੀ ਬਰਤਾਨੀਆ ਦੀ ਪ੍ਰਧਾਨ ਮੰਤਰੀ ਕੀ ਸਟਾਰਮਰ ਨੇ ਕਿਹਾ ਤਾਜੋ ਰੂਸੀ ਰਾਸ਼ਟਰਪਤੀ ਵਲਾਦੀਮੀਰ ਪੁਤਿਨ ਉੱਤੇ ਦਬਾਅ ਪਾਉਣ ਲਈ ਕਦਮ ਚੁੱਕੇ ਜਾ ਸਕਣ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਆਸੀਆਨ ਸੰਮੇਲਨ ਚ ਸ਼ਾਮਲ ਹੋਣ ਲਈ ਮਲੇਸ਼ੀਆ ਦੇ ਕੁਆਲਾ ਲੰਪੂਰਸ ਪਹੁੰਚੇ ਨੇ ਖਵਾਈ ਅਡੇ ਉਤੇ ਪਹੁੰਚੇ ਨੂੰ ਤੇ ਉਹਨਾਂ ਦਾ ਨਿੱਗਾ ਸਵਾਗਤ ਕੀਤਾ ਗਿਆ ਤੇ ਜਹਾਜ਼ ਤੋਂ ਉਤਰਦੇ ਹੀ ਟਰੰਪ ਡਾਂਸ ਕਰਨ ਲੱਗੇ ਸਨ ਉਹਨਾਂ ਦੇ ਡਾਂਸ ਨੇ ਸਾਰਿਆਂ ਨੂੰ ਹੈਰਾਨ ਕਰ ਦਿੱਤਾ 트럼ਪ ਨੇ ਮਲੇਸ਼ੀਆਈ ਜਾਣ ਦਾ ਇਹ ਵੀਡੀਓ ਸੋਸ਼ਲ ਮੀਡੀਆ ਉੱਤੇ ਤੇਜ਼ੀ ਨਾਲ ਵਾਇਰਲ ਹੋ ਰਿਹਾ ਜਿਸ ਉੱਤੇ ਯੂਜ਼ਰਸ ਵੱਲੋਂ ਕਈ ਤਰ੍ਹਾਂ ਦੀਆਂ ਪ੍ਰਤੀਕਿਰਿਆਵਾਂ ਆ ਰਹੀਆਂ ਨੇ ਵਾਇਰਲ ਵੀਡੀਓ 'ਚ ਅਮਰੀਕੀ ਰਾਸ਼ਟਰਪਤੀ 트럼ਪ 에ਅਰ ਫੋਰਸ 1 ਦੇ ਨੇੜੇ ਹਵਾਈ ਅੱਡੇ ਦੇ ਟਰਮੈਕ ਉੱਤੇ ਟੋਲ ਦੀ ਤਾਲ ਉੱਤੇ ਨੱਚਦੇ ਦਿਖਾਈ ਦੇ ਰਹੇ ਨੇ ਤੇ ਉਹਨਾਂ ਦੀਆਂ ਜੋਸ਼ੀਲੀਆ ਹਰਕਤਾਂ ਨੇੜਲੇ ਲੋਕਾਂ ਦੇ ਚਿਹਰਿਆਂ ਉੱਤੇ ਮੁਸਕਰਾਹਟ ਲਿਆਉਂਦੀਆਂ ਨੇ ਜਦੋਂ ਅਮਰੀਕੀ ਰਾਸ਼ਟਰਪਤੀ ਟਰੰਪ ਹਵਾਈ ਅੱਡੇ ਉੱਤੇ ਉਤਰਨ ਉਤੇ ਨੱਚ ਰਹੇ ਸਨ ਤਾਂ ਮਲੇਸ਼ੀਆ ਦੇ ਪ੍ਰਧਾਨ ਮੰਤਰੀ ਅਨਵਰ ਇਬਰਾਹਿਮ ਉਤੇ ਮੌਜੂਦ ਹਨ ਟਰੰਪ ਨੂੰ ਡਾਂਸ ਕਰਦੇ ਦੇਖ ਕੇ ਇਬਰਾਹਿਮ ਮੁਸਕਰਾਏ ਤੇ ਟਰੰਪ ਦੇ ਇਸ ਅੰਦਾਜ਼ ਨੇ ਲੋਕਾਂ ਨੂੰ ਹੈਰਾਨ ਕਰ ਦਿੱਤਾ ਇੱਕ ਵਾਇਰਲ ਵੀਡੀਓ ਚ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੂੰ ਰੰਗीन ਪਹਿਰਾਵੇ ਵਿੱਚ ਪਹਿਨੇ ਮਲੇਸ਼ੀਆਈ ਦੇ ਪ੍ਰਮੁੱਖ ਨਸਲੀ ਸਮੂਹ ਜਿਨ੍ਹਾਂ ਚ ਬੋਰਨੀਓ ਮੂਲ ਦੇ ਲੋਕ ਮਲੇਸ਼ੀਆ ਚੀਨ ਤੇ ਭਾਰਤੀ ਸ਼ਾਮਲ ਸਨ ਉਤੇ ਟਰੰਪ ਨੁਮਾਇੰਦਗੀ ਕਰਨ ਵਾਲੇ ਡਾਂਸਰਾਂ ਨਾਲ ਨੱਚਦੇ ਦਿਖ ਰਹੇ ਸਨ ਅੱਜ ਤੁਹਾਨੂੰ ਦੱਸ ਦਈਏ ਕਿ ਅਮਰੀਕੀ ਰਾਸ਼ਟਰਪਤੀ ਟਰੰਪ ਆਸੀਆਨ ਸੰਮੇਲਨ 'ਚ ਸ਼ਾਮਲ ਹੋਣ ਲਈ ਮਲੇਸ਼ੀਆ ਪਹੁੰਚੇ ਨੇ ਤੇ ਟਰੰਪ ਤਿੰਨ ਦੇਸ਼ਾਂ ਦੇ ਦੌਰੇ ਉੱਤੇ ਨੇ ਮਲੇਸ਼ੀਆ ਤੋਂ ਬਾਅਦ ਉਹ ਜਾਪਾਨ ਤੇ ਦੱਖਣੀ ਕੋਰੀਆ ਵੀ ਜਾਣਗੇ ਇੱਥੇ ਉਹ 2019 ਤੋਂ ਬਾਅਦ ਪਹਿਲੀ ਵਾਰ ਉੱਤਰੀ ਕੋਰੀਆ ਦੇ ਨੇਤਾ ਕਿਮ ਜੋਂਗ ਉਨ ਨੂੰ ਮਿਲ ਸਕਦੇ ਨੇ ਹਰਿਆਣਾ ਪੁਲਿਸ ਦੀ ਸਪੈਸ਼ਲ ਟਾਸਕ ਫੋਰਸ ਨੇ ਸੰਗਠਿਤ ਅਪਰਾਧ ਵਿਰੁੱਧ ਆਪਣੇ ਆਪਰੇਸ਼ਨਾਂ 'ਚ ਇੱਕ ਵੱਡੀ ਸਫਲਤਾ ਹਾਸਲ ਕੀਤੀ ਹੈ। ਐਸਟੀਐਫ ਨੇ ਲੋਰੇਸ਼ ਬਿਸਨੋਈ ਦੇ ਕਰੀਬੀ ਸਾਥੀ ਗੈਂਗਸਟਰ ਲਖਵਿੰਦਰ ਸਿੰਘ ਉਰਫ ਲੱਖਾਂ ਨੂੰ ਅਮਰੀਕਾ ਤੋਂ ਡਿਪੋਰਟ ਕੀਤੇ ਜਾਣ ਤੋਂ ਬਾਅਦ ਗ੍ਰਿਫਤਾਰ ਕਰ ਲਿਆ। ਪੁਲਿਸ ਨੇ ਦੱਸਿਆ ਕਿ ਕੈਥਲ ਜ਼ਿਲ੍ਹੇ ਦਾ ਰਹਿਣ ਵਾਲਾ ਲਖਾ 2022 ਤੋਂ ਅਨਮੋਲ ਬਿਸ਼ਨੋਈ ਦੇ ਨਿਰਦੇਸ਼ਾਂ ਤਹਿਤ ਅਮਰੀਕਾ ਤੋਂ ਕੰਮ ਕਰ ਰਿਹਾ ਸੀ ਉਹ ਕਥਿਤ ਤੌਰ ਉਤੇ ਹਰਿਆਣਾ ਤੇ ਪੰਜਾਬ 'ਚ ਸੰਗਠਿਤ ਅਪਰਾਧ ਨਾਲ ਸੰਬੰਧਿਤ ਲਗਭਗ 1 ਦਰਜਨ ਜ਼ਬਰੀ ਵਸੂਲੀ ਤੇ ਗੋਲੀਬਾਰੀ ਦੇ ਮਾਮਲਿਆਂ 'ਚ ਸ਼ਾਮਲ ਸੀ ਅਧਿਕਾਰੀਆਂ ਅਨੁਸਾਰ ਉਸ ਖਿਲਾਫ 2023 'ਚ ਸੋਨੀਪੱਥ, ਰੋਹਤਕ, ਯਮੁਨਾ ਨਗਰ, ਕੈਥਲ ਤੇ ਅੰਬਾਲਾ 'ਚ ਜ਼ਬਰੀ ਵਸੂਲੀ ਤੇ ਧਮਕੀਆਂ ਦੇਣ ਲਈ ਕਈ ਐਫਆਈਆਰ ਦਰਜ ਕੀਤੀਆਂ ਗਈਆਂ ਸਨ ਐਸਟੀਐਫ ਨੇ ਉਸ ਨੂੰ ਟਰੈਕ ਕਰਨ ਲਈ 2023 ਚ ਇੱਕ ਲੁੱਕਆਊਟ ਸਰਕੂਲਰ ਤੇ 2024 ਚ ਇੱਕ ਰੈੱਡ ਕਾਰਨ ਨੋਟਿਸ ਜਾਰੀ ਕੀਤਾ ਸੀ ਲਗਭਗ 1 ਸਾਲ ਤੱਕ ਕੌਮੀ ਤੇ ਕੁਮਾਂਤਰੀ ਏਜੰਸੀਆਂ ਨਾਲ ਤਾਲਮੇਲ ਕਰਨ ਤੋਂ ਬਾਅਦ ਐਸਟੀਐਫ ਅੰਬਾਲਾ ਯੂਨਿਟ ਨੇ ਸਾਰੀਆਂ ਕਾਨੂੰਨੀ ਕਾਰਵਾਈਆਂ ਪੂਰੀਆਂ ਕਰਕੇ ਉਸ ਦੀ ਸਫਲਤਾਪੂਰਵਕ ਡਿਪੋਰਟੇਸ਼ਨ ਨੂੰ ਅੰਜਾਮ ਦਿੱਤਾ ਤੇ ਉਸ ਨੂੰ ਹਿਰਾਸਤ ਚ ਲੈ ਲਿਆ ਹਰਿਆਣਾ ਪੁਲਿਸ ਦੇ ਬੁਲਾਰੇ ਨੇ ਕਿਹਾ ਕਿ ਐਸਟੀਐਫ ਸੰਗਠਿਤ ਅਪਰਾਧ ਨੈੱਟਵਰਕਾਂ ਨੂੰ ਖਤਮ ਕਰਨ ਲਈ ਵਚਨਬੱਧ ਹੈ ਤੇ ਵਿਦੇਸ਼ਾਂ ਤੋਂ ਕੰਮ ਕਰ ਰਹੇ ਹੋਰ ਲੋਨਿੰਦੇ ਅਪਰਾਧੀਆਂ ਦੀ ਪਛਾਣ ਕਰਨ ਤੇ ਉਹਨਾਂ ਨੂੰ ਡਿਪੋਰਟ ਕਰਨ ਲਈ ਅੱਗੇ ਦੀਆਂ ਕਾਨੂੰਨੀ ਪ੍ਰਕਿਰਿਆਵਾਂ ਮੋਤੀ ਕੰਮ ਕਰ ਰਿਹਾ ਹਰਿਆਣਾ ਦੇ ਡੀਜੀਪੀ ਓਪੀ ਸਿੰਘ ਨੇ ਕਿਹਾ ਕਿ ਸੰਯੁਕਤ ਰਾਜ ਅਮਰੀਕਾ ਤੋਂ ਭਗੋੜੇ ਗੈਂਗਸਟਰ ਲਖਵਿੰਦਰ ਦੀ ਡਿਪੋਰਟੇਸ਼ਨ ਸੰਗਠਿਤ ਅਪਰਾਧ ਵਿਰੁੱਧ ਸੂਬੇ ਦੀ ਸਪੈਸ਼ਲ ਟਾਸਕ ਫੋਰਸ ਦੀ ਇੱਕ ਵੱਡੀ ਸਫਲਤਾ ਹੈ ਹਰਿਆਣਾ ਦੇ ਡੀਜੀਪੀ ਸਿੰਘ ਨੇ ਇੱਕ ਪੋਸਟ 'ਚ ਕਿਹਾ ਕਿ ਇੱਕ ਹੋਰ ਡਰਪੋਕ ਭਗੋੜਾ ਤਿੱਗਦਾਰ ਨੂੰ ਹਰਿਆਣਾ ਪੁਲਿਸ ਅਮਰੀਕਾ ਤੋਂ ਖਿੱਚ ਕੇ ਲਿਆਈ ਹੈ ਉਹਨਾਂ ਨੇ ਕਿਹਾ ਕਿ ਉਸ ਦੀ ਕਈ ਰਾਜਾਂ 'ਚ ਜ਼ਬਰੀ ਵਸੂਲੀ ਤੇ ਗੋਲੀਬਾਰੀ ਦੇ ਮਾਮਲਿਆਂ 'ਚ ਲੋੜ ਸੀ ਨਿੱਡਾ ਚ ਗੈਰ ਕਾਨੂੰਨੀ ਤੌਰ ਉਤੇ ਮੌਜੂਦ 32000 ਪ੍ਰਵਾਸੀਆਂ ਨੂੰ ਡਿਪੋਰਟ ਕਰਨ ਦੇ ਹੁਕਮ ਜਾਰੀ ਹੋ ਚੁੱਕੇ ਨੇ ਪਰ ਬਦਕਿਸਮਤੀ ਨਾਲ ਬਾਰਡਰ ਸਰਵਿਸਸਿਜ਼ ਵਾਲੇ ਇਹਨਾਂ ਦੀ ਪੈੜ ਨੱਪਣ ਚ ਹੁਣ ਤੱਕ ਕਾਮਯਾਬ ਨਹੀਂ ਹੋ ਸਕੇ ਗੈਰ ਕਾਨੂੰਨੀ ਪ੍ਰਵਾਸੀਆਂ ਦਾ ਮੁੱਦਾ ਹਾਊਸ ਆਫ ਕਾਮਨਸ ਦੀ ਲੋਕ ਸੁਰੱਖਿਆ ਮਾਮਲਿਆਂ ਬਾਰੇ ਕਮੇਟੀ ਦੀ ਮੀਟਿੰਗ ਦੌਰਾਨ ਉੱਠਿਆ ਤੇ ਕੰਜ਼ਰਵੇਟਿਵ ਪਾਰਟੀ ਦੇ ਮੈਂਬਰਾਂ ਨੇ ਗੈਰੀ ਆਨੰਦ ਸੰਗਰੀ ਉਤੇ ਸਵਾਲਾਂ ਦੀ ਪੁੱਛਾੜ ਕਰ ਦਿੱਤੀ ਟੋਰੀ ਐਮਪੀ ਫ੍ਰੈਂਕ ਕੈਪੂਟੋ ਨੇ ਰੀਪੋਰਟੇਸ਼ਨ ਲਿਸਟ ਵਿੱਚ ਸ਼ਾਮਲ ਪ੍ਰਵਾਸੀਆਂ ਦੀ ਗਿਣਤੀ ਬਾਰੇ ਪੁੱਛਿਆ ਤਾਂ ਲੋਕ ਸੁਰੱਖਿਆ ਮੰਤਰੀ ਨੇ ਜਵਾਬ ਦੇਣ ਤੋਂ ਨਾ ਕਰ ਦਿੱਤਾ ਪਰ ਬਾਅਦ ਵਿੱਚ ਕੈਨੇਡਾ ਬਾਰਡਰ ਸਰਵਿਸੈਸ ਏਜੰਸੀ ਦੇ ਮੁਖੀ ਨੇ ਸਪੱਸ਼ਟ ਰੂਤੇ ਮੰਨਿਆ ਹੈ ਕਿ 32000 ਗੈਰ ਕਾਨੂੰਨੀ ਪ੍ਰਵਾਸੀ ਫਰਾਰ ਨੇ ਜਿਨ੍ਹਾਂ ਨੂੰ ਡਿਪੋਰਟ ਕੀਤਾ ਜਾਣਾ ਹੈ ਉਹਨਾਂ ਨੇ ਇਹ ਵੀ ਕਿਹਾ ਹੈ ਕਿ ਇਹ ਅੰਕੜਾ ਘਟ ਵੱਧ ਹੋ ਸਕਦਾ ਹੈ ਕੈਨੇਡਾ ਅਮਰੀਕਾ ਬਾਰਡਰਾਂ 'ਹੀ ਹੋਣ ਵਾਲੇ ਨਜਾਇਜ਼ ਪ੍ਰਵਾਸ ਦਾ ਜ਼ਿਕਰ ਕਰਦਿਆਂ ਅਨੰਦ ਸੰਗਰੀ ਨੇ ਕਿਹਾ ਹੈ ਕਿ ਇਸ 'ਚ ਪਿਛਲੇ ਸਾਲ ਦੇ ਮੁਕਾਬਲੇ 99% ਦੀ ਕਮੀ ਆਈ ਹੈ ਤੇ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਡਿਪੋਰਟ ਕਰਨ ਲਈ CBSA ਨੂੰ 55 ਮਿਲੀਅਨ ਡਾਲਰ ਦੇ ਵਾਧੂ ਫੰਡ ਮੁਹੱਈਆ ਕਰਵਾਏ ਜਾ ਰਹੇ ਨੇ ਉਹਨਾਂ ਕਿਹਾ ਹੈ ਕਿ ਅਮਰੀਕਾ ਦੇ ਰਸਤੇ ਨਾਜਾਇਜ਼ ਤਰੀਕੇ ਨਾਲ ਕੈਨੇਡਾ ਦਾਖਲ ਹੋਣ ਵਾਲਿਆਂ ਦੀਆਂ ਅਸਾਈਲਰ ਮਰਜ਼ੀਆਂ ਵੀ ਸਿੱਧੇ ਤੌਰ ਉਤੇ ਰੱਦ ਕਰ ਦਿੱਤੀਆਂ ਜਾਣਗੀਆਂ ਪਾਰਲੀਮੈਂਟਰੀ ਕਮੇਟੀ ਦੀ ਬੈਠਕ ਦੌਰਾਨ ਅਨੰਦ ਸੰਗਰੀ ਨੇ ਇਹ ਵੀ ਦੱਸਿਆ ਕਿ ਪਾਵੇਂ ਬਜਟ ਸਮੀਖਿਆ ਦੌਰਾਨ RCMP ਤੇ CBSA ਨੂੰ ਮਿਲਣ ਵਾਲੇ ਫੰਡਾਂ ਚ 2 ਫੀਸ ਦੀ ਕਟੌਤੀ ਕੀਤੀ ਗਈ ਹੈ ਪਰ ਦੋਹਾਂ ਲੋ ਐਨਫੋਰਸਮੈਂਟ ਏਜੰਸੀਸ ਨੂੰ ਹਜ਼ਾਰ ਹਜ਼ਾਰ ਵਾਧੂ ਅਫਸਰ ਵੀ ਮਿਲ ਰਹੇ ਨੇ ਕੈਨੇਡਾ ਬਾਰਡਰ ਸਰਵਰਸਜ਼ ਏਜੰਸੀ ਵੱਲੋਂ ਦਿੱਤੇ ਗਏ ਅੰਕੜੇ ਮੁਤਾਬਕ ਕੈਨੇਡਾ ਨੇ ਜਿਨ੍ਹਾਂ 398 ਸਰਨਾਰਥੀ ਦਾਵੇਦਾਰਾਂ ਨੂੰ ਦੇਸ਼ ਨਿਕਾਲਾ ਦਿੱਤਾ ਉਹਨਾਂ ਚੋਂ 146 ਨੂੰ ਅਮਰੀਕਾ ਵਾਪਸ ਭੇਜ ਦਿੱਤਾ ਗਿਆ ਜਿੱਥੇ 116 ਦੀ ਨਾਗਰਿਕਤਾ ਹੈ ਬਾਕੀਆਂ ਨੂੰ 53 ਦੇਸ਼ਾਂ ਚ ਭੇਜ ਦਿੱਤਾ ਗਿਆ ਸੀ ਜਿਨ੍ਹਾਂ ਚੋਂ ਜ਼ਿਆਦਾਤਰ ਨੂੰ ਹੈਤੀ ਕੋਲੰਬੀਆ ਤੁਰਕੀ ਜਾਂ ਇਰਾਕ ਭੇਜਿਆ ਗਿਆ ਸੀ ਇਸ ਡਿਪੋਰਟੇਸ਼ਨ ਲਿਸਟ ਚ ਸਭ ਤੋਂ ਵੱਧ ਗਿਣਤੀ ਭਾਰਤੀ ਨਾਗਰਿਕਾਂ ਦੀ ਹੈ ਤੇ 7000 ਤੋਂ ਵੱਧ ਲੋਕਾਂ ਨੂੰ ਦਿੱਲੀ ਦਾ ਜਹਾਜ਼ ਚੜਾਉਣ ਦੇ ਯਤਨ ਕੀਤੇ ਜਾ ਰਹੇ ਨੇ ਐਨਆਈ ਨਹੀਂ ਮੌਜੂਦਾ ਵਰੇ ਦੌਰਾਨ 2000 ਤੋਂ ਵੱਧ ਭਾਰਤੀ ਡਿਪੋਰਟ ਕੀਤੇ ਜਾ ਚੁੱਕੇ ਨੇ ਤੇ ਸਾਲ ਦੇ ਅੰਤ ਤੱਕ ਅੰਕੜਾ ਹੋਰ ਵੀ ਵਾਸ ਸਕਦਾ ਹੈ ਪੰਜਾਬ ਮੰਡੀ ਬੋਰਡ ਦੇ ਈ ਮੰਡੀਕਰਨ ਪੋਰਟਲ ਉਤੇ ਪਿੰਡ ਕਿਲਿਆਂਵਾਲੀ ਤੇ ਵੜਿੰਗ ਖੇੜਾ ਦਾ ਰਕਬਾ ਘਟ ਗਿਆ ਜਿਸ ਕਰਕੇ ਇਤੋਂ ਦੇ ਦਰਜਣਾਂ ਕਿਸਾਨਾਂ ਦੀ ਫਸਲ ਦੇ ਬਿੱਲ ਨਹੀਂ ਬਣ ਸਕੇ ਪੋਟਲੁੱਤੇ ਪਿੰਡਾਂ ਦੇ ਗਾਇਬ ਰਕਬੇ ਕਾਰਨ ਪੀੜਤ ਕਿਸਾਨ ਕਾਫੀ ਪਰੇਸ਼ਾਨੀ ਵਿੱਚ ਨੇ ਤੇ ਉਹਨਾਂ ਦਾ ਕਰੋੜਾਂ ਰੁਪਏ ਦਾ ਝੋਨਾ ਅਣ ਵਿਕਿਆ ਪਿਆ ਜਿਕਰ ਯੋਗ ਹੈ ਕਿ ਪਿੰਡ ਕਿਲੀਆਂਵਾਲੀ ਦਾ ਰਕਬਾ ਕਰੀਬ 5000 ਏਕੜ ਤੇ ਪਿੰਡ ਵੜਿੰਗ ਖੇੜਾ ਦਾ ਰਕਬਾ ਲਗਭਗ 4000 ਏਕੜ ਹੈ ਹਾਲਕਿ ਇਹ ਰਕਬਾ ਮਾਲ ਵਿਭਾਗ ਦੇ ਵੈਬ ਪੋਰਟਲ ਉਤੇ ਮੌਜੂਦ ਹੈ ਇਸ ਸੰਬੰਧੀ ਖੁਲਾਸਾ ਆਰਤੀਆਂ ਵੱਲੋਂ ਝੋਨਾ ਫਸਲ ਦੇ ਬਿੱਲ ਬਣਾਉਣ ਮੌਕੇ ਜ਼ਮੀਨ ਦਾ ਰਕਬਾ ਪੋਰਟਲ ਉਤੇ ਜ਼ਮੀਨ ਮੈਪ ਕਰਨ ਮੌਕੇ ਹੋਇਆ ਆਰਤੀਆਂ ਮੁਤਾਬਕ ਪਿਛਲੇ ਸੀਜ਼ਨ 2024-25 ਚ ਲੈਂਡ ਮੈਪਿੰਗ ਦੌਰਾਨ ਇਹ ਰਕਬਾ ਪੂਰੀ ਤਰ੍ਹਾਂ ਪੋਰਟਲ ਉਤੇ ਦਰਜ ਸੀ ਸੂਤਰਾਂ ਦਾ ਮੰਨਣਾ ਹੈ ਕਿ ਮਾਰਕੀਟ ਕਮੇਟੀ ਕਿਲੀਆਂਵਾਲੀ ਦਾ ਨਵਾਂ ਗਠਨ ਹੋਇਆ ਉਸ ਤੋਂ ਬਾਅਦ ਨਵੀਆਂ ਅਧਿਕਾਰਕ ਆਈਡੀ ਬਣਨ ਦੌਰਾਨ ਇਸ ਸਾਲ ਸੌਣੀ ਸੀਜ਼ਨ ਜੋ 2025-26 ਦੌਰਾਨ ਡਾਟਾ ਕਿਸੇ ਤਕਨੀਕੀ ਖਾਮੀ ਕਰਕੇ ਵਿਖਾਈ ਨਹੀਂ ਦੇ ਰਿਹਾ ਪਿੰਡ ਕਿਲੀਆਂਵਾਲੀ ਦੇ ਕਿਸਾਨ ਲਖਵਿੰਦਰ ਸਿੰਘ ਨੇ ਦੱਸਿਆ ਹੈ ਕਿ ਉਹਨਾਂ ਦੀ ਫਸਲ ਤੁਲਾਈ ਹੋਏ ਹਫਤੇ ਤੋਂ ਵੱਧ ਸਮਾਂ ਹੋ ਗਿਆ ਪਰ ਅਜੇ ਤੱਕ ਬਿੱਲ ਨਹੀਂ ਬਣਿਆ ਉਹ ਆਰਤੀਆਂ ਤੇ ਮਾਰਕੀਟ ਕਮੇਟੀ ਦਫ਼ਤਰ ਦੇ ਗੇੜੇ ਲਗਾ ਰਹੇ ਨੇ ਤੇ ਪਿੰਡ ਕਿਲੀਆਂਵਾਲੀ ਦੇ ਆਰਤੀਆਂ ਨੇ ਕਿਹਾ ਹੈ ਕਿ ਰਕਬਾ ਨਾ ਵਿਖਾਈ ਦੇਣ ਕਰਕੇ ਉਹ ਫੀਲ ਬਣਾਉਣ ਚ ਅਸਮਰਥ ਨੇ ਪਰ ਕਿਸਾਨ ਉਹਨਾਂ ਉਤੇ ਛੇਤੀ ਬਿਲ ਬਣਾਉਣ ਲਈ ਦਬਾਅ ਬਣਾ ਰਹੇ ਨੇ ਉਹਨਾਂ ਨੇ ਕਿਹਾ ਕਿ ਸਾਰਾ ਮਾਮਲਾ ਮੰਡੀ ਬੋਰਡ ਦੀ ਆਈਟੀ ਵਿੰਗ ਪੱਧਰ ਦਾ ਹੈ ਤੇ ਉਕਤ ਸਮੱਸਿਆ ਦੇ ਛੇਤੀ ਹੱਲ ਲਈ ਮਾਰਕੀਟ ਕਮੇਟੀ ਕਿਲੀਆਂ ਵਾਲੀ ਨੇ ਉੱਚ ਅਧਿਕਾਰੀਆਂ ਨੂੰ ਪੱਤਰ ਲਿਖਿਆ ਉਧਰ ਪ੍ਰਭਾਵਿਤ ਕਿਸਾਨ ਇਸ ਸਮੱਸਿਆ ਦੇ ਹੱਲ ਲਈ ਤਰਨਾ ਲੌਨ ਦੀ ਵਿਉਂਤ ਬੰਦੀ ਕਰ ਰਹੇ ਨੇ ਪੰਜਾਬ ਮੰਡੀ ਬੋਰਡ ਦੇ ਅਧਿਕਾਰੀਆਂ ਦਾ ਕਹਿਣਾ ਸੀ ਕਿ ਇਹ ਮਾਮਲਾ ਉਹਨਾਂ ਨੇ ਧਿਆਨ ਵਿੱਚ ਨਹੀਂ ਹੈ ਉਹ ਜਾਂਚ ਕਰਕੇ ਤੁਰੰਤ ਇਸ ਨੂੰ ਠੀਕ ਕਰਵਾਉਣਗੇ ਸਟੇਟ ਸਪੈਸ਼ਲ ਆਪਰੇਸ਼ਨਸ ਐਲੰਬਰੀ ਸਰ ਨੇ ਇਕਤਵਾਦੀ ਨੈਟਵਰਕ ਦੇ ਮੁਖ ਸੰਚਾਲਕ ਮਨਪ੍ਰੀਤ ਸਿੰਘ ਉਰਫ ਟੀਡੀ ਨੂੰ ਗ੍ਰਿਫਤਾਰ ਕਰਕੇ ਉਸ ਦੇ ਕਬਜ਼ੇ ਵਿੱਚੋਂ ਇੱਕ ਆਧੁਨਿਕ 3 ਬੋਲ ਪਿਸਤੌਲ ਤੇ ਜਿੰਦਾ ਗੋਲਾ ਬਾਰੂਦ ਬਰਾਮਦ ਕੀਤਾ। ਉਸ ਦੀ ਜਾਣਕਾਰੀ ਉੱਤੇ ਪਿੰਡ ਕੋਟਲਾ ਤਰਖਾਣਾ ਦੇ ਖੇਤਰ ਤੋਂ ਦੋ ਇੰਪਰੋਵਾਈਜ਼ਡ ਐਕਸਪਲੋਸਿਵ ਡਿਵਾਈਸਸ ਵੀ ਬਰਾਮਦ ਕੀਤੇ ਗਏ ਨੇ ਜਿਨ੍ਹਾਂ ਦਾ ਕੁੱਲ ਪਾਸ ਲਗਭਗ 22 ਕਿਲੋਗ੍ਰਾਮ ਹੈ। ਇਹ ਡਿਵਾਈਸਸ ਉੱਚ ਦਰਜੇ ਦੇ ਆਰਡੀਐਕਸ ਨਾਲ ਭਰੇ ਹੋਏ ਨੇ ਤੇ ਧਮਾਕੇ ਲਈ ਟਾਈਮਰ ਵੀ ਹੈ ਜੋ ਕਿ ਪੁਲਿਸ ਨੇ ਬਰਾਮਦ ਕਰ ਲਏ ਨੇ। ਮੁੱਢਲੀ ਜਾਂਚ ਦਾ ਖੁਲਾਸਾ ਹੋਇਆ ਹੈ ਕਿ ਦੋਸ਼ੀ ਅਰਮੀਨੀਆ, ਯੂਕੇ ਤੇ ਜਰਮਨੀ 'ਚ ਸਥਿਤ ਆਪਣੇ ਹੈਂਡਲਰਾਂ ਦੇ ਨਿਰਦੇਸ਼ਾਂ 'ਤੇ ਕੰਮ ਕਰ ਰਿਹਾ ਸੀ। ਜਿਨ੍ਹਾਂ ਨੂੰ ਇੱਕ ਪਾਬੰਦੀਸ਼ੁਦਾ ਅਤਵਾਦੀ ਸੰਗਠਨ ਦੇ ਪਾਕਿਸਤਾਨ ਆਧਾਰਿਤ ਮਾਸਟਰਮਾਈਂਡ ਵੱਲੋਂ ਹੋਰ ਹਦਾਇਤਾਂ ਮਿਲਦੀਆਂ ਸਨ ਇਸ ਸਬੰਧਿਤ ਹੁਣ ਅੰਮ੍ਰਿਤਸਰ ਵਿਖੇ ਐਫਆਈਆਰ ਦਰਜ ਕੀਤੀ ਗਈ ਹੈ ਤੇ ਪੂਰੇ ਨੈਟਵਰਕ ਨੂੰ ਖਤਮ ਕਰਨ ਤੇ ਅੱਗੇ ਪਿੱਛੇ ਦੇ ਸੰਬੰਧਾਂ ਦੀ ਪਛਾਣ ਲਈ ਹੋਰ ਜਾਂਚ ਜਾਰੀ ਹੈ ਪੰਜਾਬ ਪੁਲਿਸ ਪੰਜਾਬ ਚ ਅਤਵਾਦੀ ਨੈਟਵਰਕਾਂ ਨੂੰ ਖਤਮ ਕਰਨ ਤੇ ਰਾਜ ਸ਼ਾਂਤੀ ਤੇ ਸੁਰੱਖਿਆ ਨੂੰ ਯਕੀਨੀ ਬਣਾਉਣ ਲਈ ਆਪਣੀ ਅਟੁੱਟ ਵਚਨਬੱਧਤਾ ਦੀ ਪੁਸ਼ਟੀ ਕਰਦੀ ਹੈ ਹਰਚਰਨ ਸਿੰਘ ਪੁੱਲਰ ਦੇ ਖਿਲਾਫ ਕੇਂਦਰੀ ਜਾਂਚ ਬਿਊਰੋ ਵੱਲੋਂ ਚੱਲ ਰਹੀ ਜਾਂਚ ਵਿੱਚ ਉਨ੍ਹਾਂ ਦੇ ਕਈ ਵਿਦੇਸ਼ੀ ਕਨੈਕਸ਼ਨ ਸਾਹਮਣੇ ਆਏ ਨੇ ਸੂਤਰਾਂ ਮੁਤਾਬਕ ਡੀਆਈਜੀ ਪੁੱਲਰ ਦੇ ਡਿਊਟੀ ਸਮੇਂ ਹੀ ਤਕਰੀਬਨ 10 ਵਾਰ ਦੁਬਈ ਜਾਣ ਦੀ ਖਬਰ ਹੈ ਜਿਸ ਨਾਲ ਮਾਮਲੇ ਦੀ ਗੰਭੀਰਤਾ ਵੱਧ ਗਈ ਹੈ ਸੀਬੀਆਈ ਨੇ ਪੁੱਲਰ ਦੇ ਪਾਸਪੋਰਟ ਨੂੰ ਕਬਜ਼ੇ 'ਚ ਲੈ ਲਿਆ ਹੈ ਤਾਂ ਜੋ ਉਹਨਾਂ ਦੇ ਵਿਦੇਸ਼ੀ ਦੌਰਿਆਂ ਤੇ ਆਮਦਨ ਤੋਂ ਵੱਧ ਜਾਇਦਾਦ ਬਣਾਉਣ ਦੀ ਸਰੋਤਾਂ ਦੀ ਗਹਿਰਾਈ ਨਾਲ ਜਾਂਚ ਕੀਤੀ ਜਾ ਸਕੇ ਜਾਂਚ ਏਜੰਸੀ ਨੂੰ ਡੀਆਈਜੀ ਪੁੱਲਰ ਦੀਆਂ ਕਈ ਵਿਦੇਸ਼ੀ ਪ੍ਰਾਪਰਟੀਆਂ ਬਾਰੇ ਵੀ ਅਹਿਮ ਜਾਣਕਾਰੀ ਮਿਲੀ ਹੈ ਜਿਸ 'ਚ ਉਹਨਾਂ ਦੇ ਵਿਦੇਸ਼ਾਂ 'ਚ ਫਲੈਟ ਹੋਣ ਦੀ ਗੱਲ ਸਾਹਮਣੇ ਆ ਰਹੀ ਹੈ ਦੇਸ਼ ਅੰਦਰ ਵੀ ਲੁਧਿਆਣਾ ਚ ਕਰੀਬ 55 ਏਕੜ ਜ਼ਮੀਨ ਤੇ ਮਾਛੀਵਾੜਾ ਚ 20 ਦੁਕਾਨਾਂ ਦੀ ਜਾਣਕਾਰੀ ਸੀਬੀਆਈ ਦੇ ਹੱਥ ਲੱਗੀ ਹੈ ਇਸ ਦੇ ਨਾਲ ਹੀ ਉਹਨਾਂ ਦੇ ਬੈਂਕ ਖਾਤਿਆਂ ਚ ਕਰੋੜਾਂ ਰੁਪਏ ਦੇ ਵੱਡੇ ਲੈਣ ਦੇਣ ਦਾ ਖੁਲਾਸਾ ਹੋਣ ਤੋਂ ਬਾਅਦ ਵਿੱਤੀ ਜਾਂਚ ਤੇਜ਼ ਕਰ ਦਿੱਤੀ ਗਈ ਹੈ ਸੀਬੀਆਈ ਨੇ ਸਰਕਾਰੀ ਤੇ ਪ੍ਰਾਈਵੇਟ ਬੈਂਕਾਂ ਤੋਂ ਪਿਛਲੇ 10 ਸਾਲਾਂ ਦੀ ਸਟੇਟਮੈਂਟ ਦਾ ਰਿਕਾਰਡ ਮੰਗਵਾਇਆ ਤੇ ਏਜੰਸੀ ਮਾਹਰ ਅਫਸਰਾਂ ਦੀ ਮਦਦ ਨਾਲ ਭੁੱਲਰ ਦੇ ਇਨਕਮ ਲਿਟਰਨ ਦੀ ਜਾਂਚ ਕਰ ਰਹੀ ਹੈ ਜਾਂਚ ਦਾ ਮੁੱਖ ਉਦੇਸ਼ ਆਮਦਨ ਤੇ ਖਰਚ ਦੇ ਅੰਤਰ ਦੀ ਜਾਂਚ ਕਰਕੇ ਆਮਦਨ ਤੋਂ ਵੱਧ ਜਾਇਦਾਦ ਦਾ ਮਜ਼ਬੂਤ ਕੇਸ ਤਿਆਰ ਕਰਨਾ डीआईजी पुलर दी 14 ਦਿਨਾਂ ਦੀ ਨਿਆਂਇਕ ਹਿਰਾਸਤ ਅਗਲੇ ਹਫਤੇ ਖਤਮ ਹੋਣ ਜਾ ਰਹੀ ਹੈ ਤੇ ਸੰਭਾਵਨਾ ਹੈ ਕਿ सीबीआई ਅਗਲੀ ਪੇਸ਼ੀ ਦੌਰਾਨ ਨਵੇਂ ਤੱਥਾਂ ਦੇ ਦਾਰੂ ਤੇ ਅਦਾਲਤ ਤੋਂ ਉਹਨਾਂ ਦਾ ਹੋਰ ਰਿਮਾਂਡ ਮੰਗ ਸਕਦੀ ਹੈ ਤਾਂ ਜੋ ਜਾਂਚ ਨੂੰ ਹੋਰ ਅੱਗੇ ਵਧਾਇਆ ਜਾ ਸਕੇ ਇਸੇ ਤਰ੍ਹਾਂ ਦੀਆਂ ਹੋਰ ਖਬਰਾਂ ਦੇਖਣ ਲਈ ਤੁਸੀਂ ਸਾਡੇ ਨਾਲ ਜੁੜੇ ਰਹੋ ਹੁਣ ਲਈ ਮੈਨੂੰ ਦਿਓ ਇਜਾਜ਼ਤ ਧੰਨਵਾਦ